ਮੈਂ ਇਹ ਜਾਣਨਾ ਵੀ ਉਸ ਟਾਈਮ ਤੇ ਉਹ ਫੀਲਿੰਗ ਕੀ ਸੀ?
ਦੇਖੋ, ਉਹ ਫੀਲਿੰਗ ਇੱਦਾਂ ਹੁੰਦੀ ਹੈ ਵੀ ਤੁਸੀਂ ਇੱਕ ਬੇਗਾਨੇ ਸ਼ਹਿਰ ਦੇ ਵਿੱਚ ਹੈਗੇ ਹੋ, ਹੈ ਨਾ? ਤੁਸੀਂ ਤੁਹਾਨੂੰ ਕੁਝ ਸਮਝ ਨਹੀਂ ਆ ਰਿਹਾ ਵੀ ਇਹ ਕਿਉਂ ਹੋ ਰਿਹਾ, ਇਹ ਕਿਉਂ ਨਹੀਂ ਹੋ ਰਿਹਾ।
ਹੂੰ ਹੂੰ
ਸਾਰਾ ਕੁਝ ਤੁਹਾਨੂੰ ਦਿਖ ਵੀ ਰਿਹਾ ਬਟ ਤੁਹਾਨੂੰ ਕੁਝ ਵੀ ਨਹੀਂ ਦਿਖ ਰਿਹਾ। ਤੇ ਉਹ ਉਹ ਸਿਚੁਏਸ਼ਨ ਕਈ ਵਾਰ ਇੱਦਾਂ ਹੁੰਦੀ ਹੈ ਵੀ ਰੱਬਾ ਕਿਉਂ, ਵੀ ਇੱਦਾਂ ਕਿਉਂ ਹੋ ਰਿਹਾ, ਮੇਰੇ ਨਾਲ ਇੱਦਾਂ ਕਿਉਂ ਹੋ ਰਿਹਾ।
ਹੂੰ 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 ਮੇਰੇ ਨਾਲ ਇਦਾਂ ਕਿਉਂ ਹੋ ਰਿਹਾ?
ਉਹ ਉਹ ਸਿਚੁਏਸ਼ਨ ਦੇ ਵਿੱਚੋਂ ਤੁਸੀਂ ਹੀ ਆਪਣੇ ਆਪ ਨੂੰ ਕੱਢ ਸਕਦੇ ਹੋ।
ਹੂੰ
ਤੁਹਾਡਾ ਆਲਾ ਦੁਆਲਾ ਕਿੱਦਾਂ ਦਾ ਹੈ, ਤੁਸੀਂ ਕਿੰਨਾ ਲੋਕਾਂ ਨਾਲ ਉੱਠ ਰਹੇ ਹੋ, ਬੈਠ ਰਹੇ ਹੋ, ਉਹਨਾਂ ਦਾ ਇੰਪੈਕਟ ਤੁਹਾਡੇ 'ਤੇ ਪੈਂਦਾ। ਜੇ ਮਾੜੇ ਬੰਦਿਆਂ ਨਾਲ ਉੱਠ ਰਹੇ ਹੋ, ਬੈਠ ਰਹੇ ਹੋ ਤੇ ਤੁਹਾਨੂੰ ਮਾੜੀ ਸੋਚ ਆਉਂਦੀ ਹੈ, ਚੰਗੇ ਬੰਦਿਆਂ ਨਾਲ ਉੱਠ ਰਹੇ ਹੋ, ਬੈਠ ਰਹੇ ਹੋ, ਚੰਗੀ ਸੋਚ ਆਉਂਦੀ ਹੈ।
ਹੂੰ
ਸੋ ਮੈਂ ਟੱਚਵੁੱਡ ਬੰਬੇ 'ਚ ਜਿੰਨਾ ਵੀ ਸਮਾਂ ਰਿਹਾ, ਮੇਰਾ ਆਲਾ ਦੁਆਲਾ ਘੱਟ ਰਿਹਾ ਪਰ ਅੱਛਾ ਰਿਹਾ।
ਹੂੰ ਹੂੰ ਹੂੰ
ਇੱਕ ਦੋ ਮਾੜੀ ਸੰਗਤਾਂ 'ਚ ਵੀ ਮੈਂ ਪੈ ਗਿਆ ਸੀ, ਬਟ ਉਹ ਮੈਂ ਤੁਰੰਤ ਕੱਟ ਆਫ ਕਰਤਾ ਸੀ। ਮੈਂ ਕਿਹਾ ਵੀ ਇਹ ਨਹੀਂ, ਮਤਲਬ ਮੈਂ ਇਹ ਕੀਤਾ ਤੇ ਫਿਰ ਮੈਂ ਅੱਗੇ ਨਹੀਂ ਵੱਧ ਪਾਵਾਂਗਾ।
ਹੂੰ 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 ਹੂੰ
ਤੇ ਉਹ I think ਉਹ ਆਪਣੇ ਆਪ ਨੂੰ ਹੀ ਤੁਹਾਨੂੰ ਖੜਾ ਕਰਨਾ ਪੈਂਦਾ। ਤੁਹਾਨੂੰ ਸੈਲਫ ਮੋਟੀਵੇਸ਼ਨ ਬਹੁਤ ਜ਼ਰੂਰੀ ਹੈ ਵੀ ਤੁਸੀਂ you know look into the mirror, talk to yourself, ਆਪਣੀ ਗਲਤੀਆਂ ਖੁਦ ਕੱਢੋ, ਮੈਂ ਕਿੱਥੇ ਕਮੀ ਰਹੀ ਹੈ, ਕੀ ਮੈਂ ਕਰ ਸਕਦਾ ਸੀ, ਮੈਂ ਕੀ ਨਹੀਂ ਕੀਤਾ।
ਹੂੰ ਹੂੰ ਹੂੰ
ਉਹ I think self introspection ਜਦੋਂ ਤੁਸੀਂ ਕਰਦੇ ਹੋ ਨਾ, ਤੇ ਤੁਹਾਨੂੰ ਸਵਾਲਾਂ ਦਾ ਜਵਾਬ ਸ਼ੀਸ਼ੇ 'ਚ ਮਿਲ ਜਾਂਦੇ ਆ।
ਹੂੰ।